ਦੇਖੋ ਜੀ, ਖਤਰਾ ਭਾਈ ਅੰਮ੍ਰਿਤਪਾਲ ਸਿੰਘ ਜੀ ਕਿਤੇ ਪਰਮਾਣੂ ਬੰਬ ਥੋੜ੍ਹੀ ਲਈ ਫਿਰਦੇ ਆ। ਖਤਰਾ ਸਿਰਫ ਉਹਨਾਂ ਦੇ ਵਿਚਾਰਾਂ ਤੋਂ ਆ। ਉਹ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਨੇ, ਪੰਜਾਬ ਦੇ ਯੂਥ ਦੀ ਗੱਲ ਕਰਦੇ ਨੇ, ਪੰਜਾਬ ਦੇ ਖਿਲਾਫ ਜਿਹੜਾ ਛੇਵਾਂ ਦਰਿਆ ਨਸ਼ਿਆਂ ਦਾ ਚਲਾਇਆ ਜਾ ਰਿਹਾ, ਉਹਦੀ ਗੱਲ ਕਰਦੇ ਨੇ, ਪੰਜਾਬ ਦੇ ਵੱਧ ਅਧਿਕਾਰਾਂ ਦੀ ਗੱਲ ਕਰਦੇ ਨੇ, ਜਿਨ੍ਹਾਂ ਤੋਂ ਇਹਨਾਂ ਨੂੰ ਖਤਰਾ, ਕਿਉਂਕਿ ਉਹਨਾਂ ਗੱਲਾਂ ਦਾ ਇਸ ਸਰਕਾਰ ਕੋਲ ਕੋਈ ਵੀ ਜਵਾਬ ਨਹੀਂ ਹੈਗਾ। ਤੇ ਇਸੇ ਕਰਕੇ ਹੀ ਭਾਈ ਸਾਹਿਬ ਨੂੰ ਖਡੂਰ ਸਾਹਿਬ ਹਲਕੇ ਤੋਂ ਵੋਟਰਾਂ ਨੇ ਇੰਨੀ ਵੱਡੀ ਗਿਣਤੀ ਦੇ ਵਿੱਚ ਵੋਟਾਂ ਪਾ ਕੇ, ਪੰਜਾਬ ਦੇ ਵਿੱਚੋਂ ਸਭ ਤੋਂ ਵੱਧ ਵੋਟਾਂ ਲੈ ਕੇ ਭਾਈ ਅੰਮ੍ਰਿਤਪਾਲ ਸਿੰਘ ਜੀ ਜਿੱਤਦੇ ਨੇ, ਪਰ ਉਹਨਾਂ ਨੂੰ ਲੋਕ ਸਭਾ ਦੇ ਵਿੱਚ ਬੋਲਣ ਦਾ ਮੌਕਾ ਵੀ ਨਹੀਂ ਦਿੱਤਾ ਜਾਂਦਾ। ਕਿਉਂ ਨਹੀਂ ਬੋਲਣ ਦਾ ਮੌਕਾ ਦਿੱਤਾ ਜਾਂਦਾ? ਕਿਉਂਕਿ ਇਹਨਾਂ ਨੂੰ ਡਰ ਆ ਵੀ ਜਿਹੜੇ ਵਿਚਾਰ ਭਾਈ ਸਾਹਿਬ ਰੱਖਦੇ ਨੇ, ਜਿਹੜੀਆਂ ਦਲੀਲਾਂ ਉਹ ਪੰਜਾਬ ਪ੍ਰਤੀ ਰੱਖਦੇ ਨੇ, ਜਿਹੜੀਆਂ ਪੰਜਾਬ ਦੇ ਯੂਥ ਨੂੰ ਲੈ ਕੇ ਰੱਖਦੇ ਨੇ, ਪੰਜਾਬ ਦੇ ਹੱਕਾਂ ਨੂੰ ਲੈ ਕੇ ਰੱਖਦੇ ਨੇ, ਉਹਨਾਂ ਕੋਲ ਜਵਾਬ ਕੋਈ ਨਹੀਂ। ਇਹ ਸਾਡੇ ਲੋਕਾਂ ਦਾ ਕੀ ਕਸੂਰ ਆ? ਸਾਡਾ ਜਿਹੜਾ ਚੁਣਿਆ ਹੋਇਆ ਨੁਮਾਇੰਦਾ, ਉਹਨੂੰ ਤੁਸੀਂ ਅੰਦਰ ਡੱਕ ਕੇ ਰੱਖਿਆ, ਜਿਨ੍ਹਾਂ ਦੇ ਤੁਸੀਂ ਫੰਡ ਵੀ ਅੱਜ ਤੱਕ ਰਿਲੀਜ਼ ਨਹੀਂ ਕੀਤੇ, ਜਿਨ੍ਹਾਂ ਦਾ ਕੋਈ ਤੁਸੀਂ ਸਰਕਾਰੀ ਉਹਨਾਂ ਦਾ ਪੀਏ ਲਾ ਕੇ ਜਾਂ ਸਰਕਾਰੀ ਕੋਈ ਉਹਨਾਂ ਨੂੰ ਅਥਾਰਟੀ ਦੇ ਕੇ, ਤੇ ਜਿਹੜੇ ਘੱਟੋ ਘੱਟ ਉਹਨਾਂ ਦੇ ਫੰਡ ਜਿਹੜੇ 6 ਕਰੋੜ ਰੁਪਈਆ ਐਮਪੀ ਨੂੰ ਮਿਲਦਾ, ਤੇ ਉਹ ਹੀ ਦਿੱਤੇ ਜਾਣ ਕਿ ਤਾਂ ਕਿ ਉਹ ਹਲਕੇ ਦਾ ਵਿਕਾਸ ਤੇ ਹੋਵੇ।
ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਪਾਰਟੀ ਜਿਹੜੀ ਹੈ, 2027 ਦੀਆਂ ਚੋਣਾਂ ਤੋਂ ਪਹਿਲਾਂ ਵੀ ਜਿਹੜੀ ਹੈ ਉਹ ਐਕਟਿਵ ਹੋ ਰਹੀ ਹੈ, ਤਾਂ ਲੋਕ ਵੀ ਜੁੜ ਰਹੇ ਨੇ। ਅਤੇ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਐਮਪੀ ਅੰਮ੍ਰਿਤਪਾਲ ਜੀ, ਉਹਨਾਂ ਤੇ ਤੀਸਰੀ ਵਾਰ ਐਨਐਸਏ ਲਗਾਇਆ ਗਿਆ ਹੈ। ਪਰ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਅਤੇ ਇਹ ਪਾਰਟੀ ਦੇ ਵਿੱਚ ਕੁਝ ਰੋਸ ਹੈ ਇਸ ਚੀਜ਼ ਨੂੰ ਲੈ ਕੇ ਕਿ ਅਜੇ ਤੱਕ ਕਿਸੇ ਤੇ ਵੀ ਤੀਸਰੀ ਵਾਰ ਜਿਹੜੀ ਹੈ ਉਹ ਐਨਐਸਏ ਨਹੀਂ ਲੱਗੀ। ਭਾਈ ਦਲਜੀਤ ਸਿੰਘ ਜੀ ਜਵੰਦਾ ਪੱਟੀ ਹਲਕੇ ਤੋਂ ਇੰਚਾਰਜ ਨੇ ਪਾਰਟੀ ਦੇ, ਕੁਝ ਵਿਚਾਰਾਂ ਦੀ ਸਾਂਝ ਉਹਨਾਂ ਦੇ ਨਾਲ ਪਾਵਾਂਗੇ, ਗੱਲਬਾਤ ਕਰਦੇ ਆਂ ਤਾਂ ਕਿਵੇਂ ਵੇਖਦੇ ਨੇ, ਗੱਲਬਾਤ ਕਰ ਲੈਂਦੇ ਆਂ। ਭਾਈ ਸਾਹਿਬ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਤੀਸਰੀ ਵਾਰ।
ਬਹੁਤ ਧੰਨਵਾਦ ਤੁਹਾਡਾ ਕਿ ਤੁਸੀਂ ਮੇਰੇ ਗ੍ਰਹਿ ਵਿਖੇ ਪਹੁੰਚੇ ਜੇ। ਆਪ ਜੀ ਦੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ।
ਜੀ।
ਤੀਸਰੀ ਵਾਰ NSA ਲੱਗਾ ਹੈ।
ਵੇਖੋ ਜੀ, ਖਤਰਾ ਭਾਈ ਅੰਮ੍ਰਿਤਪਾਲ ਸਿੰਘ ਜੀ ਕਿਤੇ ਪਰਮਾਣੂ ਬੰਬ ਥੋੜ੍ਹੀ ਲਈ ਫਿਰਦੇ ਆ। ਜੀ। ਖਤਰਾ ਸਿਰਫ ਉਹਨਾਂ ਦੇ ਵਿਚਾਰਾਂ ਤੋਂ ਆ। ਜੀ। ਉਹ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਨੇ, ਪੰਜਾਬ ਦੇ ਯੂਥ ਦੀ ਗੱਲ ਕਰਦੇ ਨੇ, ਪੰਜਾਬ ਦੇ ਖਿਲਾਫ ਜਿਹੜਾ ਛੇਵਾਂ ਦਰਿਆ ਨਸ਼ਿਆਂ ਦਾ ਚਲਾਇਆ ਜਾ ਰਿਹਾ, ਜੀ ਜੀ, ਉਹਦੀ ਗੱਲ ਕਰਦੇ ਨੇ, ਪੰਜਾਬ ਦੇ ਵੱਧ ਅਧਿਕਾਰਾਂ ਦੀ ਗੱਲ ਕਰਦੇ ਨੇ, ਜਿਨ੍ਹਾਂ ਤੋਂ ਇਹਨਾਂ ਨੂੰ ਖਤਰਾ, ਜੀ। ਕਿਉਂਕਿ ਉਹਨਾਂ ਗੱਲਾਂ ਦਾ ਇਸ ਸਰਕਾਰ ਕੋਲ ਕੋਈ ਵੀ ਜਵਾਬ ਨਹੀਂ ਹੈਗਾ, ਉਹਨਾਂ ਦਾ ਕੋਈ ਬਦਲ ਨਹੀਂ ਹੈਗਾ ਭਾਈ ਸਾਹਿਬ ਦਾ ਉਹਨਾਂ ਕੋਲ। ਜੀ। ਤੇ ਇਸੇ ਕਰਕੇ ਹੀ ਭਾਈ ਸਾਹਿਬ ਨੂੰ ਖਡੂਰ ਸਾਹਿਬ ਹਲਕੇ ਤੋਂ ਵੋਟਰਾਂ ਨੇ ਇੰਨੀ ਵੱਡੀ ਗਿਣਤੀ ਦੇ ਵਿੱਚ ਵੋਟਾਂ ਪਾ ਕੇ, ਪੰਜਾਬ ਦੇ ਵਿੱਚੋਂ ਸਭ ਤੋਂ ਵੱਧ ਵੋਟਾਂ ਲੈ ਕੇ ਭਾਈ ਅੰਮ੍ਰਿਤਪਾਲ ਸਿੰਘ ਜੀ ਜਿੱਤਦੇ ਨੇ, ਪਰ ਉਹਨਾਂ ਨੂੰ ਲੋਕ ਸਭਾ ਦੇ ਵਿੱਚ ਬੋਲਣ ਦਾ ਮੌਕਾ ਵੀ ਨਹੀਂ ਦਿੱਤਾ ਜਾਂਦਾ। ਕਿਉਂ ਨਹੀਂ ਬੋਲਣ ਦਾ ਮੌਕਾ ਦਿੱਤਾ ਜਾਂਦਾ? ਕਿਉਂਕਿ ਇਹਨਾਂ ਨੂੰ ਡਰ ਆ ਵੀ ਜਿਹੜੇ ਵਿਚਾਰ ਭਾਈ ਸਾਹਿਬ ਰੱਖਦੇ ਨੇ, ਜਿਹੜੀਆਂ ਦਲੀਲਾਂ ਉਹ ਪੰਜਾਬ ਪ੍ਰਤੀ ਰੱਖਦੇ ਨੇ, ਜਿਹੜੀਆਂ ਪੰਜਾਬ ਦੇ ਯੂਥ ਨੂੰ ਲੈ ਕੇ ਰੱਖਦੇ ਨੇ, ਪੰਜਾਬ ਦੇ ਹੱਕਾਂ ਨੂੰ ਲੈ ਕੇ ਰੱਖਦੇ ਨੇ, ਉਹਨਾਂ ਕੋਲ ਜਵਾਬ ਕੋਈ ਨਹੀਂ। ਇਸ ਕਰਕੇ ਇਹ ਉਹ ਲੋਕ ਸਭਾ ਦੇ ਵਿੱਚ ਭਾਈ ਸਾਹਿਬ ਨੂੰ ਨਹੀਂ ਆਉਣ ਦੇ ਰਹੇ। ਵੇਖੋ, ਬਾਕੀ ਸਟੇਟ ਦਾ ਕੋਈ ਅੰਦਰ ਰਹਿ ਕੇ ਵੀ ਇਲੈਕਸ਼ਨ ਲੜਦਾ ਤੇ ਉਹਨੂੰ ਛੱਡ ਦਿੱਤਾ ਜਾਂਦਾ। ਸਾਧਵੀ ਪ੍ਰਗਿਆ ਜਿਹੜੀ ਤੁਸੀਂ ਸੁਣੀ ਹੋਣੀ ਆ, BJP ਦੀ ਲੀਡਰ ਆ, ਉਹ ਬੰਬ ਧਮਾਕਿਆਂ ਦੇ ਵਿੱਚ ਦੋਸ਼ੀ ਆ। ਉਹਨਾਂ ਨੂੰ ਬਾਹਰ ਕੱਢ ਕੇ ਤੇ MP ਬਣਾ ਕੇ ਉਹ ਅੱਜ ਰਾਜ ਕਰਨ ਡਏ ਆ। ਤੇ ਭਾਈ ਅੰਮ੍ਰਿਤਪਾਲ ਸਿੰਘ ਨੇ ਤੇ ਕਿਸੇ ਨੂੰ ਚਪੇੜ ਵੀ ਨਹੀਂ ਮਾਰੀ। ਉਹਨਾਂ ਦੇ ਨੈਸ਼ਨਲ ਸਿਕਿਉਰਿਟੀ ਐਕਟ ਲਾ ਕੇ ਉਹਨਾਂ ਨੂੰ ਧੱਕੇ ਦੇ ਨਾਲ ਅੰਦਰ ਰੱਖਿਆ ਹੋਇਆ, ਜਿਹੜਾ ਕਿ ਜੋ ਹਿੰਦੁਸਤਾਨ ਦਾ ਅੱਜ ਤੱਕ ਦੇ ਇਤਿਹਾਸ ਦੇ ਵਿੱਚ ਤੀਸਰੀ ਵਾਰ ਕਿਸੇ ਤੇ NSA ਜਿਹੜਾ ਰਿਪੀਟ ਨਹੀਂ ਹੋਇਆ। ਪਰ ਉਹ ਪਹਿਲਾ ਯੋਧਾ ਭਾਈ ਅੰਮ੍ਰਿਤਪਾਲ ਸਿੰਘ ਆ, ਜਿਨ੍ਹਾਂ ਤੇ ਇਹਨਾਂ ਨੇ ਤੀਸਰੀ ਵਾਰ ਜਿਹੜੀ NSA ਲਗਾਈ, ਜਿਹਦੇ ਵਿੱਚ ਪੰਜਾਬ ਸਰਕਾਰ ਦਾ ਸਭ ਤੋਂ ਵੱਡਾ ਰੋਲ ਆ।
ਕਿਸ ਤਰੀਕੇ ਦਾ ਸੰਘਰਸ਼ ਕਰ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ? ਕਿਹਨਾਂ ਨੂੰ ਮੰਗ ਪੱਤਰ ਦਿੱਤਾ ਗਿਆ ਹੈ, ਉਹਨਾਂ ਵੱਲੋਂ ਕੀ ਰਿਸਪੌਂਸ ਜਿਹੜਾ ਆਇਆ, ਇਹ ਜ਼ਰੂਰ ਦੱਸਿਓ।
ਵੇਖੋ ਜੀ, ਪਿਛਲੇ ਦਿਨੀਂ ਜਿਹੜਾ ਅਸੀਂ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਸਾਰੇ DC ਦਫ਼ਤਰਾਂ ਦੇ ਅੱਗੇ ਰੋਸ ਪ੍ਰਦਰਸ਼ਨ ਕਰਕੇ ਤੇ ਜਿਹੜੇ ਮੰਗ ਪੱਤਰ ਦਿੱਤੇ ਗਏ ਸੀ ਪੰਜਾਬ ਦੇ ਰਾਜਪਾਲ ਦੇ ਨਾਂ ਕਿ ਸਾਡੀ ਜਿਹੜੀ ਆਵਾਜ਼ ਆ ਉਹ ਸੁਣੀ ਜਾਵੇ ਪੰਜਾਬ ਦੇ ਲੋਕਾਂ ਦੀ। ਤੇ ਅਸੀਂ ਤੇ ਹਲਕਾ ਖਡੂਰ ਸਾਹਿਬ ਵੱਲੋਂ ਵੀ ਇਹ ਅਪੀਲ ਕੀਤੀ, ਬੇਨਤੀ ਕੀਤੀ ਕਿ ਸਾਡੇ ਲੋਕਾਂ ਦਾ ਕੀ ਕਸੂਰ ਆ? ਸਾਡਾ ਜਿਹੜਾ ਚੁਣਿਆ ਹੋਇਆ ਨੁਮਾਇੰਦਾ, ਉਹਨੂੰ ਤੁਸੀਂ ਅੰਦਰ ਡੱਕ ਕੇ ਰੱਖਿਆ, ਜਿਨ੍ਹਾਂ ਦੇ ਤੁਸੀਂ ਫੰਡ ਵੀ ਅੱਜ ਤੱਕ ਰਿਲੀਜ਼ ਨਹੀਂ ਕੀਤੇ, ਜਿਨ੍ਹਾਂ ਦਾ ਕੋਈ ਤੁਸੀਂ ਸਰਕਾਰੀ ਉਹਨਾਂ ਦਾ PA ਲਾ ਕੇ ਜਾਂ ਸਰਕਾਰੀ ਕੋਈ ਉਹਨਾਂ ਨੂੰ ਅਥਾਰਟੀ ਦੇ ਕੇ ਤੇ ਜਿਹੜੇ ਘੱਟੋ ਘੱਟ ਉਹਨਾਂ ਦੇ ਫੰਡ ਜਿਹੜੇ 6 ਕਰੋੜ ਰੁਪਈਆ MP ਨੂੰ ਮਿਲਦਾ ਤੇ ਉਹ ਹੀ ਦਿੱਤੇ ਜਾਣ ਕਿ ਤਾਂ ਕਿ ਉਹ ਹਲਕੇ ਦਾ ਵਿਕਾਸ ਤੇ ਹੋਵੇ ਜਾਂ ਹਲਕੇ ਦੀ ਆਵਾਜ਼ ਤੇ ਉਹ ਬਣਨ ਲੋਕ ਸਭਾ 'ਚ ਜਾ ਕੇ। ਪਰ ਇਹ ਸਰਾਸਰ ਧੱਕੇਸ਼ਾਹੀ ਕੀਤੀ ਜਾ ਰਹੀ ਆ, ਕਿਉਂਕਿ ਬਾਕੀਆਂ ਨੂੰ ਤੇ ਛੱਡਿਆ ਜਾ ਰਿਹਾ ਤੇ ਸਿਰਫ ਆਹ ਜਿਹੜਾ ਸਰਸੇ ਵਾਲਾ ਸਾਧ ਆ, ਜਿਹਨੇ ਇੰਨੇ ਘਿਨਾਉਣੇ ਅਪਰਾਧ ਕੀਤੇ ਆ, ਉਹਨਾਂ ਨੂੰ 1 ਮਹੀਨੇ ਬਾਅਦ ਜਿਹੜੀ ਇਹ ਛੁੱਟੀ ਪਰੋਲ ਤੇ ਦੇ ਦਿੰਦੇ, ਉਹ 2-2 ਮਹੀਨੇ ਇੱਥੇ ਬੈਠਾ ਰਹਿੰਦਾ। ਤੇ ਜਿਨ੍ਹਾਂ ਨੇ ਕੁਝ ਨਹੀਂ ਕੀਤਾ, ਜਿਨ੍ਹਾਂ ਨੇ ਆਪਦੀ ਕੌਮ ਦੀ ਗੱਲ ਕੀਤੀ, ਆਪਣੇ ਪੰਥ ਦੀ ਗੱਲ ਕੀਤੀ, ਆਪਣੇ ਪੰਜਾਬ ਦੀ ਗੱਲ ਕੀਤੀ, ਆਪਦੇ ਨੌਜਵਾਨਾਂ ਦੀ ਗੱਲ ਕੀਤੀ, ਉਹਨਾਂ ਤੇ ਨੈਸ਼ਨਲ ਸਿਕਿਉਰਿਟੀ ਐਕਟ ਲਾ ਕੇ ਤੇ ਤੁਸੀਂ ਅੰਦਰ ਰੋਕਿਆ। ਜੀ। ਇਹ ਸਰਾਸਰ ਧੱਕਾ ਆ।
ਕਿਵੇਂ ਵੇਖਦੇ ਹੋ ਇਸ ਧੱਕੇ ਨੂੰ ਕਿ 2027 ਦੀ ਤਿਆਰੀ ਫਿਰ ਕਿਸ ਤਰੀਕੇ ਦੀ ਹੈ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਵੱਲੋਂ ਜੀ?
ਵੇਖੋ ਜੀ, ਜਿਹੜੀ ਪੰਜਾਬ ਦੀ ਨੌਜਵਾਨੀ ਤੇ ਜਿਹੜੇ ਸਾਡੇ NRI ਭਰਾ, ਸਾਡੀਆਂ ਭੈਣਾਂ, ਜਿਨ੍ਹਾਂ ਦੇ ਭਰਾ ਇਸ ਨਸ਼ੇ ਦੀ ਦਲਦਲ ਦੇ ਵਿੱਚ ਵੜ ਕੇ ਤੇ ਗਲੀਆਂ ਨਾਲੀਆਂ ਦੇ ਵਿੱਚ ਡਿੱਗਦੇ ਆ, ਜਿਨ੍ਹਾਂ ਦੇ ਭਰਾ ਇਸ ਦੁਨੀਆ ਤੋਂ ਚਲੇ ਗਏ, ਜਿਨ੍ਹਾਂ ਮਾਵਾਂ ਦੇ ਪੁੱਤ ਇਸ ਦੁਨੀਆ ਤੋਂ ਚਲੇ ਗਏ, ਉਹ ਸਾਰੇ ਫੈਸਲਾ ਕਰ ਚੁੱਕੇ ਆ। ਉਹਨਾਂ ਨੇ ਦਿਲ ਦੇ ਵਿੱਚ ਆਪਦਾ ਮਨ ਜਿਹੜਾ ਵਾ ਉਹ ਬਣਾਇਆ, ਫੈਸਲਾ ਕੀਤਾ ਹੈ ਦਿਲੋਂ ਵੀ ਵੋਟ ਪਾਉਣੀ ਤੇ ਅਕਾਲੀ ਦਲ ਵਾਰਸ ਪੰਜਾਬ ਦੇ ਨੂੰ, ਕਿਉਂਕਿ ਉਹੋ ਹੀ ਇੱਕ ਯੋਧਾ ਜਿਨ੍ਹੇ ਪੰਜਾਬ ਦੀ ਨੌਜਵਾਨੀ ਨੂੰ ਜਗਾਇਆ, ਉਹਨਾਂ ਨੂੰ ਦੱਸਿਆ ਵੀ ਨਸ਼ਾ ਕਰਕੇ ਮਰਨ ਨਾਲੋਂ ਤੁਸੀਂ ਆਪਦੇ ਪੰਜਾਬ ਦੇ ਹੱਕਾਂ ਦੀ ਗੱਲ ਕਰੋ, ਪੰਜਾਬ ਲਈ ਕੰਮ ਕਰਕੇ ਮਰੋ, ਜਿਹਦੇ ਤੇ ਫਖਰ ਹੋਵੇ ਤੁਹਾਡੇ ਮਾਂ ਪਿਓ ਨੂੰ, ਤੁਹਾਡੇ ਭੈਣ ਨੂੰ, ਭਰਾ ਨੂੰ ਵੀ ਸਾਡਾ ਭਰਾ, ਸਾਡਾ ਪੁੱਤ ਸਾਡੇ ਪੰਜਾਬ ਲਈ ਕੰਮ ਕਿਸੇ ਲੇਖੇ ਲੱਗਾ। ਤੇ ਉਹ ਉਹਨਾਂ ਦੇ ਵਿਚਾਰ ਸੁਣ ਕੇ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੌਜਵਾਨ ਆ, ਉਹਨਾਂ ਨੇ ਨਸ਼ਾ ਛੱਡਿਆ ਤੇ ਅੰਮ੍ਰਿਤ ਛਕ ਕੇ ਸਿੰਘ ਸਜੇ। ਤੇ ਉਸ ਤੋਂ ਬਾਅਦ ਤੁਸੀਂ ਵੇਖੋ ਵੀ ਸਰਕਾਰਾਂ ਨਸ਼ੇ ਦੇ ਮੁੱਦੇ ਤੇ ਕੋਈ ਵੀ ਸਿੰਸੀਅਰ ਨਹੀਂ ਆ। ਹੁਣ ਤੁਸੀਂ ਵੇਖਿਆ ਹੋਣਾ ਕਿ ਸਰਕਾਰ ਨੇ ਮੁਹਿੰਮ ਚਲਾਈ ਸੀ ਯੁੱਧ ਨਸ਼ਿਆਂ ਵਿਰੁੱਧ, ਜਿਹਦੀ 31 ਤਰੀਕ ਦਿੱਤੀ। ਤੁਸੀਂ ਦੱਸੋ ਕਿ 31 ਤਰੀਕ ਕੀ ਨਸ਼ਾ ਅੱਜ ਵਿਕ ਨਹੀਂ ਰਿਹਾ? ਕੀ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਕੋਈ ਨੌਜਵਾਨ ਨਸ਼ੇ ਨਾਲ ਨਹੀਂ ਮਰਿਆ? ਕਿੰਨੇ ਨੌਜਵਾਨ ਤੁਹਾਨੂੰ ਪੰਜਾਬ ਦੇ ਵਿੱਚ ਮੈਂ ਵਿਖਾ ਦਿੰਦਾ, ਰੋਜ਼ ਅਖਬਾਰਾਂ ਭਰੀਆਂ ਆਉਂਦੀਆਂ। ਇਹ ਸਿਰਫ ਉਹ ਘਰ ਢਾਏ ਯਾਰ, ਕਿਹਦੇ ਢਾਏ ਜਾ ਰਹੇ?
ਕਹਿੰਦੇ ਘਰ ਢਾਏ ਜਾ ਰਹੇ ਨੇ।
ਜਿਹੜੇ ਗਰੀਬ ਲੋਕ, ਜਿਨ੍ਹਾਂ ਦਾ ਇੱਕ ਕੋਠਾ, ਜਿਨ੍ਹਾਂ ਦੀ ਸੁਣਵਾਈ ਨਹੀਂ ਕੋਈ ਹੈਗੀ, ਉਹਨਾਂ ਨੂੰ ਫੜ ਫੜ ਕੇ ਢਾਉਣਾ। ਅਸੀਂ ਨਹੀਂ ਕਹਿੰਦੇ ਵੀ ਉਹਨਾਂ ਦੀ ਅਸੀਂ ਪੱਖਪਾਤ ਨਹੀਂ ਕਰਦੇ, ਅਸੀਂ ਕਹਿੰਦੇ ਵੀ ਇੱਕ ਕੈਟਾਗਰੀ 'ਚ ਸਾਰਾ ਕੁਝ ਹੋਣਾ ਚਾਹੀਦਾ। ਜਿਹੜੇ ਵੱਡੇ ਵੱਡੇ ਸਮਗਲਰ ਆ, ਵੱਡੇ ਵੱਡੇ ਜਿਨ੍ਹਾਂ ਨੇ ਕੁਆਂਟਲਾਂ ਨਾਲ ਕੰਮ ਕੀਤਾ, ਉਹ ਵੱਡੀਆਂ ਮਗਰਮੱਛਾਂ ਨੂੰ ਹੱਥ ਕਦੋਂ ਪਾਓਗੇ? ਲੋਕਾਂ ਦੇ, ਗਰੀਬਾਂ ਦੇ ਤੇ ਠੀਕ ਆ, ਤੁਸੀਂ ਢਾਹ ਤੇ, ਜਿਹੜੇ ਮਾੜੇ ਬੰਦੇ ਆ, ਜਿਨ੍ਹਾਂ ਦਾ ਇੱਕ ਇੱਕ ਕੋਠਾ, ਉਹ ਬਾਹਰੋਂ ਮਾਰਦੇ ਚਾਰ ਕੁ ਪੰਜੇ ਜੇ ਵੀਡੀਓ ਬਣਾਉਂਦੇ ਤੇ ਬਸ ਉਹ ਢੱਠ ਗਿਆ ਜੀ। ਤੇ ਪਰ ਜਿਹੜੇ ਵੱਡੇ ਮਗਰਮੱਛ, ਮੈਨੂੰ ਦੱਸੋ ਪੰਜਾਬ 'ਚ ਸਭ ਤੋਂ ਵੱਡੇ ਮਗਰਮੱਛਾਂ ਤੇ ਕਿਹੜੀ ਕਾਰਵਾਈ ਕੀਤੀ ਅੱਜ ਤੱਕ? ਇਹ ਕਰਕੇ ਸਾਰਾ ਕੁਝ ਵਿਖਾਵਾ ਕੀਤਾ ਜਾ ਰਿਹਾ, ਇਹ ਲੋਕਾਂ ਦੇ ਅੱਖਾਂ ਦੇ ਵਿੱਚ ਘੱਟਾ ਪਾਇਆ ਜਾ ਰਿਹਾ। ਪਰ ਪੰਜਾਬ ਦੇ ਲੋਕ ਬਹੁਤ ਸਿਆਣੇ ਹੋ ਚੁੱਕੇ ਆ, ਉਹ ਇਹਨਾਂ ਤੇ ਦੁਬਾਰਾ ਕਦੀ ਵਿਸ਼ਵਾਸ ਨਹੀਂ ਕਰਨਗੇ। ਉਹਨਾਂ ਨੇ ਇੱਕੋ ਹੀ ਫੈਸਲਾ ਕੀਤਾ ਆ, ਅਕਾਲੀ ਦਲ ਵਾਰਸ ਪੰਜਾਬ ਦੇ ਪਾਰਟੀ ਨੂੰ ਅੱਗੇ ਲੈ ਕੇ ਆਉਣਾ। ਤੇ ਬਹੁਤ ਵੱਡੇ ਲੈਵਲ ਤੇ ਜਿਹੜੇ ਆ, ਮਤਲਬ ਲੋਕ ਸਾਥ ਦੇ ਰਹੇ ਸਾਡਾ। ਜਦੋਂ ਅਸੀਂ ਪਿੰਡਾਂ ਦੇ ਵਿੱਚ ਜਾਂਦੇ ਆ ਤੇ ਬੜਾ ਲੋਕ ਸਵਾਗਤ ਗਰਮਜੋਸ਼ੀ ਨਾਲ ਕਰਦੇ ਆ ਤੇ ਨਾਲ ਇਹ ਕਹਿੰਦੇ ਆ ਵੀ ਭਾਈ ਸਾਹਿਬ, ਸਾਡੀ ਮਜਬੂਰੀ ਆ, ਥੋੜ੍ਹਾ ਜਿਹਾ ਸਮਾਂ ਲਓ ਤੇ ਅਸੀਂ ਸਿੱਧੇ ਹੋ ਕੇ ਤੁਹਾਡੀ ਪਾਰਟੀ ਦੇ ਨਾਲ ਚੱਲਾਂਗੇ ਤੇ 2027 ਦੇ ਵਿੱਚ ਤੁਹਾਨੂੰ ਇੱਥੋਂ ਜਿਤਾ ਕੇ ਤੇ ਪੂਰੇ ਪੰਜਾਬ ਦੀ ਵਾਗਡੋਰ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਥ 'ਚ ਦੇਣ ਲਈ ਤਿਆਰ ਬੈਠੇ। ਵੇਖੋ ਜੀ, ਪੰਜਾਬ ਦੇ ਲੋਕਾਂ ਨੇ ਬੜੀ ਵਾਰ ਠੱਗੀ ਖਾਧੀ। ਜੀ। ਪਹਿਲਾਂ ਅਕਾਲੀ ਦਲ ਨੇ ਵੀ ਬੜਾ ਸਮਾਂ, ਲੰਮਾ ਸਮਾਂ ਰਾਜ ਕੀਤਾ। ਜੀ।
ਉਦੋਂ ਤੇ ਬੰਦੀ ਸਿੰਘ ਦੀ ਕਿਸੇ ਨੇ ਗੱਲ ਨਹੀਂ ਕੀਤੀ। ਉਹੀ ਬੰਦੀ ਸਿੰਘ ਆ ਜਿਨ੍ਹਾਂ ਦੀ ਅੱਜ ਆਵਾਜ਼ ਚੁੱਕ ਰਿਹਾ ਵੀ ਬੰਦੀ ਸਿੰਘ ਰਿਹਾਅ ਕਰੋ। ਤੇ ਉਦੋਂ ਵੀ ਉਹੀ ਬੰਦੀ ਸਿੰਘ ਸੀ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ ਵੀ ਇਹ ਅੱਤਵਾਦੀ ਆ। ਤੇ ਜੇ ਕਾਂਗਰਸ ਦੀ ਗੱਲ ਕਰ ਲਓ, ਵੈਸੇ ਤੇ ਸਾਡੇ ਪੰਜਾਬ ਦੇ ਵਾਸਤੇ ਬੜੀ ਇਹ ਨਾ ਸ਼ਰਮਨਾਕ ਗੱਲ ਆ ਕਿ ਜਿਹੜੀ ਪਾਰਟੀ ਨੇ ਸਾਡਾ ਸ਼੍ਰੀ ਅਕਾਲ ਤਖਤ ਸਾਹਿਬ ਢਾਹਿਆ ਹੋਵੇ, ਸਾਡੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਸ਼ਹੀਦ ਕੀਤਾ ਹੋਵੇ, ਛੋਟੇ ਛੋਟੇ ਬੱਚਿਆਂ ਨੂੰ ਉੱਥੇ ਸ਼ਹੀਦ ਕੀਤਾ ਹੋਵੇ, ਸਾਡੀਆਂ ਭੈਣਾਂ ਨੂੰ ਸ਼ਹੀਦ ਕੀਤਾ ਹੋਵੇ, ਦਿੱਲੀ ਦੇ ਵਿੱਚ ਸਾਡੇ ਨੌਜਵਾਨਾਂ ਦੇ ਗਲਾਂ 'ਚ ਟਾਇਰ ਪਾ ਕੇ ਸਾੜਿਆ ਹੋਵੇ, ਸਾਡੀਆਂ ਭੈਣਾਂ ਦੀ ਬੇਇੱਜ਼ਤੀ ਕੀਤੀ ਹੋਵੇ, ਸਾਡੇ ਕਿੰਨੇ ਘਰ ਉਜਾੜੇ ਹੋਣ, ਤੇ ਪੰਜਾਬ ਦੇ ਵਿੱਚ ਅਸੀਂ ਫਿਰ ਵੀ ਉਹਨਾਂ ਦੀ ਸਰਕਾਰ ਬਣਾ ਦਈਏ 84 ਤੋਂ ਬਾਅਦ। ਤੇ ਸਾਡੇ ਲਈ ਬੜੀ ਸ਼ਰਮਨਾਕ ਗੱਲ ਆ। ਜਦੋਂ ਆਉਣ ਵਾਲੀਆਂ ਪੀੜ੍ਹੀਆਂ ਸਾਡੇ ਤੇ ਸਵਾਲ ਕਰਿਆ ਕਰਨਗੀਆਂ ਨਾ, ਤੇ ਸਾਨੂੰ ਇਹਨਾਂ ਗੱਲਾਂ ਦਾ ਜਵਾਬ ਨਹੀਂ ਆਏਗਾ। ਤੇ ਮੈਂ ਹੁਣ ਵੀ ਅਪੀਲ ਕਰਦਾ ਪੰਜਾਬ ਦੇ ਆਵਾਮ ਨੂੰ ਵੀ ਜੇ ਸਾਨੂੰ ਕੋਈ ਯੋਧਾ ਮਿਲਿਆ, ਜਿਹੜੀ ਪੰਜਾਬ ਦੀ ਜਿਹੜਾ ਗੱਲ ਕਰ ਸਕਦਾ, ਜੋ ਪੰਜਾਬ ਨੂੰ ਅੱਗੇ ਲੈ ਕੇ ਜਾ ਸਕਦਾ। ਵੇਖੋ ਜੀ, ਤੁਸੀਂ ਸਰਸੇ ਵਾਲੇ ਸਾਧ ਦਾ ਨਾਂ ਸੁਣਿਆ? ਇਹਨੂੰ ਕਹਿੰਦੇ ਬੀਜੇਪੀ ਦਾ, ਜਿਹੜਾ ਇੱਕ ਮਹੀਨੇ ਬਾਅਦ ਪਰੋਲ ਤੇ ਆ ਜਾਂਦਾ, ਤੇ ਜਿਹਦੇ ਤੇ ਤੀਜੀ ਵਾਰ ਐਨਐਸਏ ਲੱਗੀ ਹੋਵੇ, ਉਹ ਬੀਜੇਪੀ ਦਾ ਕਿੱਦਾਂ ਹੋ ਗਿਆ? ਭਾਈ ਅੰਮ੍ਰਿਤਪਾਲ ਸਿੰਘ ਜੀ ਸਿਰਫ ਧੌਣ ਉੱਚੀ ਰੱਖਣ ਦਾ ਖਮਿਆਜਾ ਭੁਗਤ ਰਹੇ ਆ। ਤੇ ਇਹ ਸਾਨੂੰ ਆਸ ਆ, ਭਰੋਸਾ ਉਹਨਾਂ ਤੇ ਵੀ ਇਹ ਕਦੀ ਵੀ ਨਹੀਂ ਹੋਊਗਾ ਵੀ ਉਹਨਾਂ ਦੇ ਨਾਲ ਸਮਝੌਤੇ ਨਾਲ ਕੋਈ ਕੰਮ ਕੀਤਾ ਜਾਵੇ। ਹਮੇਸ਼ਾ ਹੀ ਇਹ ਗੁਰੂ ਸਾਹਿਬ ਦੀ ਕਿਰਪਾ ਹੋਊਗੀ, ਬਖਸ਼ਿਸ਼ ਹੋਊਗੀ, ਇਸ ਚੀਜ਼ ਚੋਂ ਸਾਫ਼ ਹੋ ਕੇ ਨਿਕਲਾਂਗੇ। ਭਾਈ ਸਾਹਿਬ ਕਦੀ ਵੀ ਕਿਸੇ ਸਿੱਖ ਦਾ ਜਿਹੜਾ ਸਿਰ ਆ, ਉਹ ਸ਼ਰਮ ਨਾਲ ਨੀਵਾਂ ਨਹੀਂ ਹੋਣ ਦੇਣਗੇ। ਉਹ ਚੜ੍ਹਦੀ ਕਲਾ 'ਚ ਆ, ਚੜ੍ਹਦੀ ਕਲਾ 'ਚ ਰਹਿਣਗੇ। ਵੇਖੋ ਜੀ, ਬੜੀ ਬੇਸਬਰੀ ਨਾਲ ਪੰਜਾਬ ਦੇ ਲੋਕ ਜਿਹੜੇ ਭਾਈ ਸਾਹਿਬ ਦੀ ਵੇਟ ਕਰ ਰਹੇ ਆ। ਲੋਕ ਜਦੋਂ ਸਾਨੂੰ ਭੈਣਾਂ ਪਿੰਡਾਂ 'ਚ ਮਿਲਦੀਆਂ ਨਾ, ਅਰਦਾਸਾਂ ਕਰਦੀਆਂ ਵੀ ਗੁਰੂ ਮਹਾਰਾਜ ਕਿਰਪਾ ਕਰਨ, ਭਾਈ ਸਾਹਿਬ ਜਲਦ ਤੋਂ ਜਲਦ ਰਿਹਾਅ ਹੋ ਕੇ ਤੇ ਸਾਡੇ ਪੁੱਤਾਂ ਨੂੰ ਬਚਾ ਲੈਣ। ਕਿਉਂਕਿ ਇਹ ਛੇਵਾਂ ਦਰਿਆ ਜਿਹੜਾ ਨਸ਼ਿਆਂ ਦਾ, ਇਹ ਬੜਾ ਭਰ ਕੇ ਵਗ ਰਿਹਾ। ਤੁਸੀਂ ਵੇਖਿਆ ਹੋਣਾ ਰੋਜ਼ ਅਖਬਾਰਾਂ ਦੇ ਵਿੱਚ, ਰੋਜ਼ ਤੁਹਾਡੇ ਟੀਵੀ ਚੈਨਲਾਂ ਤੇ ਖਬਰਾਂ ਆਉਂਦੀਆਂ ਕਿ ਕੋਈ ਨੌਜਵਾਨ ਟੀਕਾ ਲਾ ਕੇ ਕਿਤੇ ਡਿੱਗਾ ਹੁੰਦਾ, ਕੋਈ ਨੌਜਵਾਨ ਟੀਕਾ ਲਾ ਕੇ ਕਿਤੇ ਡਿੱਗਾ ਹੁੰਦਾ। ਇਸ ਕਰਕੇ ਪੰਜਾਬ ਦਾ ਜਿਹੜਾ ਆਵਾਮ ਆ, ਪੰਜਾਬ ਦੀਆਂ ਭੈਣਾਂ, ਜਿਨ੍ਹਾਂ ਨੂੰ ਇਸ ਝਾੜੂ ਪਾਰਟੀ ਨੇ ਠੱਗਿਆ, ਲਾਲਚ ਦੇ ਕੇ, ਸਾਡੀਆਂ ਭੈਣਾਂ ਵੀ ਲਾਲਚ 'ਚ ਆ ਗਈਆਂ ਸੀ, ਕਿਉਂਕਿ ਉਹਨਾਂ ਕਿਹਾ ਹਜ਼ਾਰ ਹਜ਼ਾਰ ਰੁਪਈਆ ਤੁਹਾਨੂੰ ਦਿਆ ਕਰਾਂਗੇ ਮਹੀਨੇ ਦਾ। ਤੇ ਹੁਣ ਤਕਰੀਬਨ ਮੈਨੂੰ ਸਰਕਾਰ ਦਾ ਐਂਡ ਆ ਗਿਆ, 3.5 ਸਾਲ ਦੇ ਕਰੀਬ ਇਹਨਾਂ ਦਾ ਸਮਾਂ ਹੋ ਗਿਆ। ਤੇ ਦੱਸੋ ਮੈਨੂੰ, ਕਿਸੇ ਦੇ ਖਾਤੇ 'ਚ ਰੁਪਈਆ ਵੀ ਆਇਆ? ਹੁਣ ਉਹੀ ਭੈਣਾਂ ਉਸੇ ਮਾਂਜੇ ਦੇ ਨਾਲ, ਜਿਹੜਾ ਇਹਨਾਂ ਦਾ ਚੋਣ ਨਿਸ਼ਾਨ ਜਿਹੜਾ ਇਹਨਾਂ ਨੇ ਰੱਖਿਆ ਨਾ ਝਾੜੂ, ਉਸੇ ਝਾੜੂ ਨਾਲ ਸਫਾਈ ਕਰਨਗੇ।
ਬਹੁਤ ਕਾਹਲੇ ਆ, ਭੈਣਾਂ ਬਹੁਤ ਗੁੱਸੇ 'ਚ ਆ, ਤੇ ਉਹ 2027 'ਚ ਗੁੱਸਾ ਜਿਹੜਾ ਵੇਖਣ ਨੂੰ ਮਿਲੂਗਾ।
ਕਿਆ ਬਾਤ! ਸਾਨੂੰ ਸਮਾਂ ਦੇਣ ਦੇ ਲਈ, ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦਲਜੀਤ ਸਿੰਘ ਜੀ ਜਵੰਦਾ, ਜੋ ਕਿ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਪਾਰਟੀ ਦੇ ਪੱਟੀ ਹਲਕੇ ਤੋਂ ਇੰਚਾਰਜ ਵੀ ਨੇ ਅਤੇ ਪਿੰਡਾਂ ਦੇ ਵਿੱਚ ਲੋਕਾਂ ਦੇ ਨਾਲ ਵਿਚਰ ਵੀ ਰਹੇ ਨੇ, ਪਾਰਟੀ ਦੇ ਨਾਲ ਉਹਨਾਂ ਵੱਲੋਂ ਦੱਸਿਆ ਗਿਆ ਕਿ ਲੋਕ ਜੁੜ ਵੀ ਰਹੇ ਨੇ। ਬਣੇ ਰਹੋ ਸਾਡੇ ਨਾਲ ਤੁਸੀਂ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Nazar ਨਿਊਜ਼, ਤਰਨਤਾਰਨ।